ये महापुरुषों का
ਇੱਕ ਮਿੰਟ, ਇੱਕ ਮਿੰਟ, ਪਹਿਲੇ ਪਾ ਲਓ, ਪਾ ਲਓ, ਪਾ ਲਓ, ਪਾਓ ਜੀ।
ਉਹਨਾਂ ਦੇ ਉੱਧਰ ਦੇ, ਉੱਧਰ ਦੇ ਦਿਓ।
ਉਹ ਦਿਓ ਜੀ।
ਇਹਨਾਂ ਦੇ ਪਾ ਦਿਓ।
ਦੇਵਤਿਆਂ ਨੂੰ ਦਿਓ।
Senior most, you are the senior most.
ਚਲੋ ਫੋਟੋ ਕਰ ਲਈ ਹੁਣ।
ਉੱਧਰ ਉੱਧਰ ਪਾ ਦਿਓ।
ਇੱਧਰ ਪਾ ਦਿਓ।
ਸੰਤ ਸਾਹਿਬ ਥੋੜ੍ਹਾ ਨਹੀਂ ਕਰੋ।
ਇੱਧਰ ਦੇਖੋ ਜੀ।
ਹਾਂਜੀ, ਇੱਕ ਵਾਰੀ ਮਾਰੇ ਸਾਹਮਣੇ ਦੇਖੋਗੇ ਸਾਰੇ। ਕਾਲੇ ਭਾਈ, ਥੋੜ੍ਹਾ ਜਿਹਾ ਪਿੱਛੇ ਨੂੰ, ਬਸ। ਤੁਸੀਂ ਇੱਧਰਲੇ ਪਾਸੇ ਆਓ। ਹਾਂਜੀ, ਸਾਹਮਣੇ ਦੇਖੋ। ਠੀਕ ਹੈ।
ਜੈ ਵਾਲਮੀਕੀ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਪੋਤਾ ਜੀ ਭੀਮ ਰਾਓ
ਭੀਮ ਰਾਓ ਯਸ਼ਵੰਤ ਅੰਬੇਡਕਰ।
ਜਸਵੰਤ ਰਾਓ ਅੰਬੇਦਕਰ ਜੀ ਜੋ ਸਾਡੇ ਆਸ਼ਰਮ ਚ ਆਏ ਹੈਗੇ ਹੈ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਸਤਿਗੁਰੂ ਭਗਵਾਨ ਵਾਲਮੀਕ ਮਹਾਰਾਜ ਜੀ ਦੇ, ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਕਮਲਾਂ 'ਚ ਅਰਦਾਸ ਕਰਦੇ ਹਾਂ ਕਿ ਪੰਜਾਬ ਦੀ ਇਹ ਵਾਗਡੋਰ ਸਾਂਭਣ, ਕਿਉਂਕਿ ਪੰਜਾਬ ਦੇ ਵਿੱਚ ਸਾਡਾ ਜਿਹੜਾ ਰਵਿਦਾਸ ਵਾਲਮੀਕੀ ਭਾਈਚਾਰਾ ਹੈਗਾ ਬਹੁਤ ਜ਼ਿਆਦਾ ਹੈ ਔਰ ਇਹਨਾਂ ਨੂੰ ਇੱਕ ਲੀਡਰਸ਼ਿਪ ਦੀ ਲੋੜ ਹੈਗੀ ਹੈ। ਜਸਵੰਤ ਸਿੰਘ ਵਰਗੇ ਮਹਾਨ ਤਪਸਵੀ ਲੀਡਰ ਹੈਗੇ, ਜਿਨ੍ਹਾਂ ਨੇ ਭਾਰਤ ਦੀ ਸਾਰੇ ਭਾਰਤ ਦੀ ਸੇਵਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ ਉਹ ਵਿੱਚੋਂ ਹੈ ਤੇ ਸਾਡੀ ਤੇ ਇਹੀ ਇੱਛਾ ਹੈਗੀ ਹੈ ਕਿ ਪੰਜਾਬ ਦੀ ਸੇਵਾ ਕਰਨ, ਪੰਜਾਬ ਨੂੰ ਦੇਖਣ ਹੈਗਾ। ਪੰਜਾਬ ਨੂੰ ਬਾਬੂ ਕਾਂਸ਼ੀ ਰਾਮ ਤੋਂ ਬਾਅਦ ਚ ਕੋਈ ਵਧੀਆ ਲੀਡਰਸ਼ਿਪ ਨਹੀਂ ਮਿਲੀ ਹੈਗੀ। ਇਸ ਕਰਕੇ ਸਾਡੇ ਜਿਹੜੇ ਅ, ਕੌਮ ਦੇ ਲੀਡਰ ਹੈਗੇ ਆ, ਇੱਧਰ ਉੱਧਰ ਪਾਰਟੀਆਂ 'ਚ ਭਟਕਦੇ ਹੈਗੇ ਆ, ਤੇ ਜੇਕਰ ਇਹ ਰਿਪਬਲਿਕ ਪਾਰਟੀ ਬੀ ਆਰ ਅੰਬੇਦਕਰ ਸਾਹਿਬ ਨੇ ਜਿਹਨੂੰ ਸਥਾਪਿਤ ਨਾਲ ਜੁੜਨਗੇ, ਸਮਾਜ ਦੀ ਹੋਰ ਵੱਧ ਤਰੱਕੀ ਹੋਏਗੀ ਔਰ ਸਾਡਾ ਜਿਹੜਾ ਦੇਸ਼ ਖੁਸ਼ਹਾਲ ਹੋਵੇਗਾ, ਸਾਡਾ ਜਿਹੜੇ ਭਾਈਚਾਰੇ ਹੈਗੇ ਆ ਉਹ ਆਪਸ 'ਚ ਰਲ ਕੇ ਰਹਿਣਗੇ। ਤੋ ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਫਿਰ ਤੋਂ ਵਾਲਮੀਕ ਮਹਾਰਾਜ ਦੇ, ਗੁਰੂ ਰਵਿਦਾਸ ਮਹਾਰਾਜ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸ੍ਰੀ ਜਸਵੰਤ ਰਾਏ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਇੱਥੇ ਪੰਜਾਬ ਦੇ ਵਿੱਚ ਇਹਨੂੰ ਜਿੱਤ ਦਿਵਾਉਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਹਾਂਜੀ।
बस मैं कहती थी बाबा जी के चरणों, संत प्रगटनाथ जी महाराज के चरणों का आशीर्वाद लेता हूँ।
ਹਾਂਜੀ ਸਰ। मैं भीमराव यशवंतराव अंबेडकर आज बाबा जी प्रणोत्तम इनका आशीर्वाद लेने के लिए मैं इस डेरे में आया हूँ जो जालंधर में है। होशियारपुर से पार्लियामेंट का इलेक्शन में चुनाव लड़ने वाला हूँ। इसके लिए बाबा जी का आशीर्वाद होना जरूरी मैं समझता हूँ। इसी कारण इस डेरे में माथा टेकने के लिए, बाबा जी का आशीर्वाद लेने के लिए आज आया। बाबा जी ने अच्छा सा आशीर्वाद दिया। आने वाले चुनाव में सफल हो, इस तरीके की बातें रखे। मैं बाबा जी का पूरे दिल से धन्यवाद देता हूँ। इस आशीर्वाद से मैं पंजाब में हमारी ग्लोबल रिपब्लिकन पार्टी और आने वाले चुनाव में मैं चुन के आऊँगा। जय भीम, जय संविधान, जय वाल्मीकि, जय गुरुदेव।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪ੍ਰਗਟਨਾਥ ਜੀ ਮਹਾਰਾਜ ਬਾਲ ਜੋਗੀ ਜੋ ਯੋਗ ਆਸ਼ਰਮ ਰਹੀਮਪੁਰ 'ਚ ਅਸੀਂ ਪਹੁੰਚੇ ਹਾਂ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤਰਾ ਜੀ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜ ਰਹੇ ਹਨ, ਭੀਮ ਰਾਓ ਜਸ਼ਵੰਤ ਅੰਬੇਡਕਰ ਜੀ, ਜਿਨ੍ਹਾਂ ਨੂੰ ਲੈ ਕੇ ਮਹਾਰਾਜ ਦੇ ਚਰਨਾਂ ਦੇ ਨਤਮਸਤਕ ਹੋਣ ਵਾਸਤੇ ਆਏ ਹਾਂ, ਮਹਾਰਾਜ ਦਾ ਆਸ਼ੀਰਵਾਦ ਲੈਣਾ ਆ। ਅਸੀਂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਨੇ ਬਹੁਤ ਆਸ਼ੀਰਵਾਦ ਦਿੱਤਾ ਹੈ ਔਰ ਇਸ ਤਰ੍ਹਾਂ ਦੇ ਮਹਾਂਪੁਰਸ਼, ਵਿਦਵਾਨ ਮਹਾਂਪੁਰਸ਼, ਬ੍ਰਹਮ ਗਿਆਨੀ ਮਹਾਂਪੁਰਸ਼ ਸਮਾਜ ਨੂੰ ਲੀਡ ਕਰਨਗੇ ਤਾਂ ਸਮਾਜ ਬਹੁਤ ਜਲਦੀ ਅੱਗੇ ਵਧੇਗਾ, ਬਹੁਤ ਤਰੱਕੀ ਕਰੇਗਾ। ਤਾਂ ਮੈਂ ਦੁਬਾਰਾ ਕੋਟਿਨ ਕੋਟਿਨ ਧੰਨਵਾਦ ਕਰਦੀ ਹਾਂ। ਸਾਡੇ ਨਾਲ ਜਲੰਧਰ ਤੋਂ ਕੈਂਡੀਡੇਟ, ਜਿਨ੍ਹਾਂ ਨੂੰ ਅਸੀਂ ਕੱਲ੍ਹ ਟਿਕਟ ਡਾਕਟਰ ਭੀਮ ਰਾਓ ਜਸ਼ਵੰਤ ਰਾਓ ਅੰਬੇਡਕਰ ਜੀ ਨੇ ਆਪਣੇ ਕਰ ਕਮਲਾਂ ਦੁਆਰਾ ਦਿੱਤੀ ਹੈ, ਬਾਲ ਮੁਕੰਦ ਬਾਬਰਾ ਜੀ, ਉਹ ਵੀ ਸਾਡੇ ਵਿੱਚ ਖੜੇ ਨੇ। ਬਾਬਾ ਜੀ ਉਹਨਾਂ ਤੇ ਵੀ ਆਸ਼ੀਰਵਾਦ ਰੱਖਣਗੇ ਔਰ ਉਹਨਾਂ ਦੀ ਪੂਰੀ ਟੀਮ, ਰਮੇਸ਼ ਕਾਲਾ ਜੀ, ਜਿਤਨੇ ਵੀ ਟੀਮ ਹੈ ਅਸੀਂ ਉਹਨਾਂ ਦਾ ਸਭ ਦਾ ਬਾਬਾ ਜੀ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੀ ਆਸ਼ੀਰਵਾਦ ਮਿਹਰ ਭਰਿਆ ਹੱਥ ਰੱਖਣਾ, ਤਾਂ ਜੋ ਡਾਕਟਰ ਬੀ ਆਰ ਅੰਬੇਡਕਰ ਜੀ ਮਹਾਰਾਜ ਜੋ ਸੁਪਨਾ ਹੈ, ਪਾਰਲੀਮੈਂਟ ਦੀ ਚਾਬੀ ਹੈ, ਇਸ ਸਮਾਜ ਦੇ ਹੱਥ ਆਵੇ। ਜਿਸ ਦਿਨ ਚਮਾ- ਸਮਾਜ ਦੇ ਹੱਥ ਆ ਜਾਏਗੀ ਤਾਂ ਮਹਾਂਪੁਰਖਾਂ ਦਾ ਜੋ ਰੁਤਬਾ ਹੈ, ਮੈਂ ਅੱਜ ਦੇਖ ਰਹੀ ਸੀ ਕਿ ਸਾਡੇ ਹੀ ਮਹਾਂਪੁਰਸ਼ਾਂ ਦੇ ਡੇਰਿਆਂ ਦੇ ਵਿੱਚ ਜੋ ਸਤਿਕਾਰ, ਜੋ ਪਿਆਰ ਮਿਲ ਰਿਹਾ ਹੈ, ਉਹ ਕਿਸੇ ਹੋਰ ਦੇ ਵਿੱਚ ਮਹਾਰਾਜ ਜੀ ਜਾ ਕੇ ਨਹੀਂ ਮਿਲਦਾ, ਕਿਉਂਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਤਾਂ ਸਾਨੂੰ ਕੋਈ ਪੁੱਛਦਾ ਨਹੀਂ ਸੀ। ਅੱਜ ਇਹਨਾਂ ਮਹਾਂਪੁਰਸ਼ਾਂ ਦੇ ਕਾਰਨ, ਜਿਨ੍ਹਾਂ ਨੇ ਬਾਣੀ ਮਾਧਿਅਮ ਤੋਂ ਪੂਰੇ ਸਮਾਜ ਨੂੰ ਇਕਜੁੱਟ ਹੋਣ ਵਾਸਤੇ ਪ੍ਰੇਰਿਤ ਕੀਤਾ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਤਬ ਮਖੀਰਾ, ਤੋਂ ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਏਕਤਾ ਦਾ ਸਬੂਤ ਦੇਣਾ, ਏਕਤਾ ਦਾ ਨਾਅਰਾ ਲਾਉਣਾ ਹੈ। ਵੱਧ ਤੋਂ ਵੱਧ ਡਾਕਟਰ ਭੀਮ ਰਾਓ ਜਸ਼ਵੰਤ ਰਾਓ ਅੰਬੇਡਕਰ ਜੀ ਨੂੰ ਹੁਸ਼ਿਆਰਪੁਰ ਤੋਂ ਵੋਟਾਂ ਪਾ ਕੇ ਜਿਤਾਉਣਾ ਹੈ। ਮੈਂ ਤਾਂ ਸਮਝਦੀ ਸੀ, ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਬਹੁਜਨ ਸਮਾਜ ਪਾਰਟੀ ਔਰ ਜਿ- ਕਾਂਗਰਸ ਪਾਰਟੀ ਨੂੰ ਸਮਰਥਨ ਕਰ ਦੇਣਾ ਚਾਹੀਦਾ ਸੀ, ਉੱਥੋਂ ਸੀਟ ਅ, ਛੱਡ ਦੇਣੀ ਚਾਹੀਦੀ ਸੀ, ਕਿਉਂਕਿ ਦੁਨੀਆ ਦੇ ਮਾਲਕ, ਪੂਰੇ ਬ੍ਰਹਿਮੰਡ ਦੇ ਮਾਲਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਵਿਸ਼ਵ ਰਤਨ, ਜਿਨ੍ਹਾਂ ਨੂੰ ਸਿੰਬਲ ਆਫ ਨੌਲੇਜ ਦੇ ਨਾਲ ਵੀ ਪੁਕਾਰਿਆ ਜਾਂਦਾ ਹੈ, ਤਾਂ ਅਸੀਂ ਸਰਬਸੰਮਤੀ ਦੇ ਨਾਲ ਸਾਰੇ ਰਲ ਕੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਈਏ ਔਰ ਪਾਰਲੀਮੈਂਟ ਪਹੁੰਚ ਕੇ ਆਪਣੇ ਬਹੁਜਨ ਸਮਾਜ ਦੇ ਮੁੱਦਿਆਂ ਨੂੰ ਇੱਕ ਅ, ਪਹਿਲ ਦੇ ਆਧਾਰ ਤੇ ਰੱਖਣ, ਜੋ ਜਿਤਨੀ ਪ੍ਰੋਬਲਮ ਹੈ ਐਜੂਕੇਸ਼ਨ ਦੀ, ਸਿਹਤ ਸਹੂਲਤਾਂ ਦੀ। ਅੱਜ ਸਾਡਾ ਸਮਾਜ ਦੇ ਵਿੱਚ ਸਭ ਤੋਂ ਵੱਡੀ ਬੇਰੁਜ਼ਗਾਰੀ ਹੈ, ਸਰਕਾਰੀ ਨੌਕਰੀਆਂ ਖਤਮ ਹੋ ਰਹੀਆਂ ਹਨ, ਸਾਰੀ ਹਰ ਮਹਿਕਮਾ ਪ੍ਰਾਈਵੇਟਲਾਈਜ਼ ਹੋ ਗਿਆ ਹੈ, ਕੋਈ ਮਹਿਕਮਾ ਸਰਕਾਰੀ ਨਹੀਂ ਰਿਹਾ। ਤਾਂ ਸਕੂਲਾਂ ਦੇ ਵਿੱਚ ਹਾਲਾਤ ਬਹੁਤ ਮਾੜੇ ਹਨ, ਜਿੱਥੇ ਟੀਚਰਾਂ ਦੀ ਕਮੀ ਹੈ, ਉੱਥੇ ਸ਼ੌਚਾਲਿਆ ਵੀ ਨਹੀਂ ਹੈ, ਬਿਲਡਿੰਗ ਵੀ ਅਨਸੇਫ ਨੇ। ਤੁਸੀਂ ਜਾ ਕੇ ਦੇਖੋਗੇ ਜਿੱਥੇ ਸਾਡੇ ਬੱਚੇ ਪੜ੍ਹਦੇ ਹਨ, ਕਿਉਂਕਿ ਸਾਡੇ ਬੱਚਿਆਂ ਵਾਸਤੇ ਜੋ ਪ੍ਰਬੰਧ ਹੈ, ਜੋ ਅੱਛਾ ਹੋਣਾ ਚਾਹੀਦਾ ਸੀ, ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਲੋਗਨ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਗੁਰੂ ਰਵਿਦਾਸ ਜੀ ਮਹਾਰਾਜ ਨੇ ਕਿਹਾ, ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅਨ ਭਉ ਭਉ ਨ ਦਰਸੇ। ਤਾਂ ਅਸੀਂ ਮਹਾਰਾਜ ਦੇ ਚਰਨਾਂ 'ਚ ਆਸ਼ੀਰਵਾਦ ਲੈਣ ਆਏ ਹਾਂ, ਤਾਂ ਆਪਣੀ ਕਿਰਪਾ ਰੱਖਣ, ਮਿਹਰ ਮਿਹਰ ਭਰਿਆ ਹੱਥ ਰੱਖਣ, ਤਾਂ ਜੋ ਸਾਡੇ ਸਾਰਿਆਂ ਨੂੰ ਚੰਗੀ ਮੱਤ ਬੁੱਧੀ ਬਲ ਬਖਸ਼ਣ, ਅਸੀਂ ਚੰਗੇ ਰਸਤੇ ਚੱਲ ਕੇ ਮਾਨਵਤਾ ਦੀ ਸੇਵਾ ਕਰ ਸਕੀਏ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਮੀਡੀਆ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।